ਕੀ ਹਾਲ ਆ ਸੱਜਣੋ? ਅੱਜ ਆਪਾਂ ਨਾ ਆਪਣੇ ਬਹੁਤ ਪਿਆਰੇ ਸੱਜਣ ਕੋਲੇ ਆਏ ਆ, ਪਿੰਡ ਕਮਾਲਪੁਰਾ, ਲੁਧਿਆਣਾ ਜ਼ਿਲ੍ਹਾ, ਬਾਈ ਹੈਪੀ ਕਮਾਲਪੁਰੇ ਕੋਲੇ। ਤੇ ਬਾਈ ਹੈਪੀ ਕਮਾਲਪੁਰੇ ਦੀ motor ਦੇ ਤੁਹਾਨੂੰ ਦਿਖਾਈਏ ਤਾਂ ਤੁਸੀਂ ਸੋਚੋਗੇ ਯਾਰ ਵੀ ਇਹੋ ਜਿਹੀ motor ਆਪਾਂ ਵੀ ਬਣਾਈਏ, ਕਿਉਂ ਤੇ ਕਿਵੇਂ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਬਹੁਤ ਘੱਟ ਖਰਚੇ ਦੇ ਵਿੱਚ। ਤੁਸੀਂ ਪਹਿਲਾਂ ਦੇਖੋ, ਗ੍ਰੀਨਰੀ ਦੇਖੋ ਵੀ ਕਿੰਨੀ ਆ ਹਰ ਪਾਸੇ ਆ। ਦੇਖੋ ਦੂਰ ਤੱਕ ਬਾਈ ਦੀ ਜਿੱਥੋਂ ਤੱਕ ਜ਼ਮੀਨ ਲੱਗਦੀ ਆ ਉੱਥੋਂ ਤੱਕ ਦਰਖਤ, ਇੱਧਰ ਉਹ ਦੇਖੋ ਉੱਥੋਂ ਤੱਕ ਦਰਖਤ। ਤੇ ਮਿਲਾਉਣੇ ਆ ਬਾਈ ਹੈਪੀ ਨਾਲ, ਕਿਵੇਂ ਬਾਈ ਉਹਨਾਂ ਨੇ ਸੋਚਿਆ, ਕਿਵੇਂ ਇਹ motor ਬਣਾਈ। ਬਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੈਪੀ ਬਾਈ, ਕੀ ਹਾਲ ਆ?
ਬਹੁਤ ਧੰਨਵਾਦ, ਤੁਸੀਂ ਬਾਈ ਸਾਡੇ ਕੋਲੇ ਆਏ, ਮਿਲੇ ਆ, ਬੜੀ ਖੁਸ਼ੀ ਹੋਈ।
ਯਾਰ ਆਨੰਦ ਆ ਜਾਂਦਾ ਬਾਈ ਤੇਰੇ ਕੋਲੇ ਆ ਕੇ ਨਾ।
ਐਡੀ ਦੂਰੋਂ ਆਏ ਆ ਬਾਈ, ਬੜਾ ਪਿਆਰ ਆ।
ਬਾਹਲਾ ਬਾਹਲਾ ਆਨੰਦ ਆਉਂਦਾ ਇਸ motor ਤੇ ਆ ਕੇ, ਤਾਂ ਐਂ ਲੱਗਦਾ ਯਾਰ ਨਾ ਬਹੁਤ ਵਧੀਆ ਜੰਨਤ 'ਚ ਆ ਗਏ ਆ। ਫਿਰ ਪੰਛੀ ਇੱਥੇ ਕਿੰਨੇ ਆ ਹਨਾ, ਗ੍ਰੀਨਰੀ ਕਿੰਨੀ ਆ।
ਹਾਂਜੀ, ਹਾਂਜੀ।
ਤੇ ਬਾਈ ਇਹ ਸੋਚਿਆ ਕਿਵੇਂ ਯਾਰ ਵੀ ਆਪਾਂ ਇਹੋ ਜਿਹੀ motor ਬਣਾ ਲਈਏ?
ਬਾਈ ਮੈਨੂੰ ਨਾ ਪਹਿਲਾਂ ਤੋਂ ਸ਼ੌਕ ਆ।
ਹਾਂ।
ਪਿੰਡ ਕਮਾਲਪੁਰੇ ਵੀ ਆਪਾਂ ਘਰ, ਪਿੰਡਾਂ ਦੇ ਗਲੀਆਂ ਦੇ ਵਿੱਚ ਸਾਰੇ ਦਰਖਤ, ਮਤਲਬ ਲਾਏ ਆ।
ਹਾਂਜੀ, ਹਾਂ।
ਰਲ ਮਿਲ ਕੇ ਸਾਰੇ ਮੁੰਡਿਆਂ ਨੇ, ਪਿੰਡ ਵਾਲਿਆਂ ਨੇ ਵਿੱਚ।
ਹਾਂਜੀ।
ਨੰਬਰ ਪਲੇਟਾਂ ਵੀ ਲਾਈਆਂ ਵਾਹਵਾ ਟਾਈਮ ਪਹਿਲਾਂ, ਅੱਜ ਤੋਂ 10 ਕੁ ਸਾਲ ਪਹਿਲਾਂ ਲਾਈਆਂ ਹੋਈਆਂ ਬਾਈ।
ਹਾਂ।
ਤੇ ਉਹ ਸ਼ੌਕ ਆ ਉਦੋਂ ਦਾ ਬਾਈ ਆਪਾਂ ਨੂੰ, ਇੱਥੇ ਵੀ ਆ, ਘਰ ਪਿੰਡ ਵੀ ਆ, ਘਰੇ ਵੀ ਆਪਣੇ ਬਹੁਤ ਦਰਖਤ ਲਾਏ ਹੋਏ ਆ। ਇਹ ਬਾਈ ਆ ਹੁੰਦਾ, ਸ਼ੌਂਕ ਦਾ ਕੋਈ ਮੁੱਲ ਨਹੀਂ।
ਹਾਂ।
ਤੇ ਹੁਣ ਅਸੀਂ ਕੀ ਕਰਦੇ ਆ, ਅਸੀਂ ਆਪਣੇ ਖੇਤਾਂ ਦੇ ਵਿੱਚ ਸੀਰੀ ਬੰਦੇ ਰੱਖੇ ਆ ਜਾਂ ਕੋਈ ਵੀ ਰੱਖਿਆ, ਉਹਨੂੰ ਕਹਿ ਦਿੰਦੇ ਆ ਵੀ ਭਾਈ ਤੂੰ ਜਾ ਕੇ ਅੱਗ ਲਾ ਦੇ।
ਹਾਂ। ਹਾਂ।
ਹਨਾ ਬਾਈ, ਉਹ ਕੀ ਕਰਦੇ ਆ, ਅੱਗ ਉਧਰੋਂ ਲਾ ਦਿੰਦੇ ਆ ਤੇ ਸਾਰੇ ਦਰਖਤ ਦਰੁਖਤ ਮੋਟਰਾਂ ਤੇ ਕੀ ਘਰਾਂ ਦੇ ਵੀ ਮੱਚ ਜਾਂਦੇ ਆ ਖੇਤਾਂ 'ਚ।
ਹਾਂ।
ਤੇ ਆਪਾਂ ਪਹਿਲਾਂ ਹੀ ਬਾਈ ਜਿਹੜੀ ਜ਼ਮੀਨ ਆ, ਜਿੱਥੇ ਦਰਖਤ ਆ, ਦਾਲੇ ਪਦਾਲੇ ਦੋ ਚਾਰ ਗੇੜੇ ਲਾ ਦਈਦੇ ਆ।
ਠੀਕ ਹੈ।
ਹਲਾਂ ਦੇ ਨਾਲ ਬਾਈ ਦੂਰ ਤੱਕਰ ਗੇੜੇ ਲਾ ਦਈਦੇ, ਪਤਾ ਨਹੀਂ ਕਿਹੜੇ ਕਮਲੇ ਸਿਆਣੇ ਨੇ ਅੱਗ ਲਾ ਦੇਣੀ ਆ।
ਬਿਲਕੁਲ, ਬਿਲਕੁਲ।
ਤੇ ਉਹ ਬਾਈ ਜਿਹੜੀ ਕੁੱਲੀ ਆ ਨਾ, ਜਮਾਂ ਮੱਚ ਗਈ ਸੀਗੀ, ਅੱਗ ਨੇੜੇ ਆ ਗਈ ਸੀ, ਫਿਰ ਮੁੰਡਿਆਂ ਨੇ ਆ ਕੇ ਉੱਥੇ ਅੱਗ ਬੁਝਾਈ।
ਠੀਕ ਹੈ ਬਾਈ।
ਅੱਗ ਲਾਤੀ ਉਧਰੋਂ, ਸਾਰੇ ਖੇਤ ਮੱਚ ਗਏ, ਲੋਕਾਂ ਦੇ ਦਰਖਤ ਮੱਚ ਗਏ, ਸਾਡਾ ਗਵਾਂਢ ਘਰ ਆ, ਉਹਨਾਂ ਦੇ ਸਾਰੇ ਦਰਖਤ ਮੱਚ ਗਏ।
ਅੱਛਾ ਜੀ।
ਇਹ ਪਰਵਾਹ ਨਹੀਂ ਮੰਨਦੇ ਹੈਗੇ, ਮਾੜਾ ਮੋਟਾ ਤਾਂ ਸੋਚੋ ਯਾਰ, ਦਰਖਤ ਦੀ ਕਿੱਡੀ ਅਹਿਮੀਅਤ ਆ, ਕਿੱਡੀ ਕੀਮਤ ਆ।
ਹਨਾ, ਆਪਣੇ ਇੱਥੇ ਭਰਿਆ ਪਿਆ ਪੂਰਾ ਹਨਾ, ਦਰਖਤਾਂ ਨਾਲ ਪੂਰਾ।
ਹਾਂ, ਹਾਂ।
ਤੇ ਕਿੰਨੇ ਲੋਕ ਆਉਂਦੇ ਆਪਣੇ ਕੋਲੇ, ਕਿੰਨੇ ਸੱਜਣ ਬੇਲੀ ਆਉਂਦੇ ਆ, ਕਹਿੰਦੇ ਯਾਰ ਵੀ ਇਹੋ ਜਿਹਾ ਤਾਂ ਯਾਰ ਨਜ਼ਾਰਾ ਕਿਤੇ ਨਹੀਂ ਆਉਂਦਾ।
ਹਾਂ ਬਾਈ, ਹਾਂ, ਹਾਂ, ਇਹ ਤਾਂ ਹੈ।
ਤੇ 5 ਸਟਾਰ, 7 ਸਟਾਰ ਹੋਟਲਾਂ 'ਚ ਨਜ਼ਾਰੇ ਨਹੀਂ ਆਉਂਦੇਗੇ। ਤੇ ਬਾਈ ਉਹਨਾਂ ਨੇ ਆਹ ਦੇਖੋ, ਸੜਕ ਤੇ ਦੇਖੋ, ਇੱਥੇ ਵੀ ਪੂਰਾ ਐਨ ਪੇਂਟ ਪੂੰਟ ਕਰਕੇ ਪੂਰਾ ਵਧੀਆ ਨਜ਼ਾਰੇਦਾਰ ਬਣਾਇਆ ਹੋਇਆ ਵੀ ਹਾਂ ਵੀ ਆਪਦੀ motor ਤੇ ਇੱਥੇ। ਤੇ ਅੰਦਰੋਂ ਤੁਹਾਨੂੰ ਦਿਖਾਉਣੇ ਆ ਨਾ ਬਾਈ, ਆਪਾਂ ਥੋੜ੍ਹੇ ਨਾਲੇ ਅੰਦਰ ਨੂੰ ਤੁਰੇ ਚੱਲੀਏ, ਨਾਲੇ ਗੱਲਬਾਤ ਕਰੀਏ।
ਠੀਕ ਹੈ ਬਾਈ।
ਤੇ ਬਾਈ ਇਹ ਦਰਖਤ ਜਿਹੜੇ ਆ, ਹਾਂਜੀ, ਇਹ ਸਾਰੇ ਛਾਂਦਾਰ ਹੀ ਲਾਏ ਆ ਹਨਾ?
ਛਾਂਦਾਰ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਇਹ ਕਿੰਨਾ ਕੁ ਟਾਈਮ ਹੋ ਗਿਆ ਇਸ ਕਨਸੈਪਟ ਨੂੰ ਚੱਲਦੇ ਨੂੰ?
ਇਹ ਬਾਈ 15 ਸਾਲ ਹੋ ਗਏ ਹੋਣੇ ਆ।
ਅੱਛਾ, 15 ਸਾਲ ਪਹਿਲਾਂ।
ਹਾਂਜੀ, ਹਾਂਜੀ, ਹਾਂਜੀ।
ਆਪਣੇ ਲੋਕ ਅੱਜ ਰੌਲਾ ਪਾਈ ਜਾਂਦੇ ਯਾਰ ਵੀ ਦਰਖਤ ਲਾ ਲਓ।
ਹਾਂਜੀ, ਹਾਂਜੀ।
ਹਨਾ, ਤੇ ਪਰ ਹਜੇ ਵੀ ਲੋਕ ਸਮਝਦੇ ਨਹੀਂ। ਜਿੰਨਾ ਕੁ ਜਗ੍ਹਾ ਮੇਰੇ ਹਿਸਾਬ ਨਾਲ ਤੁਸੀਂ ਛੱਡੀ ਆ, ਇੰਨੀ ਕੁ ਹਰ ਇੱਕ motor ਤੇ ਜਗ੍ਹਾ ਹੁੰਦੀ ਆ ਹਰ ਇੱਕ ਬੰਦੇ ਕੋਲੇ।
ਹਾਂਜੀ, ਹਾਂਜੀ।
ਹਨਾ, ਤੁਸੀਂ ਵੀ ਪਹਿਲਾਂ ਉਵੇਂ ਹੀ ਛੱਡੀ ਹੋਊਗੀ ਇੰਨੀ ਕੁ?
ਇੰਨੀ ਕੁ ਸੀ ਬਾਈ, ਅੱਜ ਇੰਨੀ ਸੜਕ ਬਣੀ ਆ।
ਹਾਂਜੀ।
ਇੰਨੀ ਕੁ ਸੀਗੀ ਵੀਰੇ।
ਠੀਕ ਹੈ।
ਹਾਂ, ਹਾਂ।
ਤੇ ਇੱਧਰ ਸਬਜ਼ੀ ਵਾਸਤੇ ਬਾਈ?
ਹਾਂਜੀ।
ਠੀਕ ਆ।
ਬਾਈ ਹੁਣ ਆਪਾਂ ਘਰ ਦੀ ਸਬਜ਼ੀ ਜਿਵੇਂ ਸਾਰੀ ਲਾਉਣੀ ਆ।
ਅੱਛਾ, ਹੁਣ ਇਹ ਸਾਫ਼ ਕੀਤਾ ਪਿਆ ਵਾ?
ਹਾਂਜੀ ਹਾਂਜੀ, ਤਿਆਰੀ ਕਰ ਰਹੇ ਆ ਇਹਦੀ ਬਾਈ।
ਅੱਛਾ, ਅਗਲੀ ਸਬਜ਼ੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਇਹਦੀ ਤਿਆਰੀ ਕਰ ਰਹੇ
ਤੇ ਬਾਈ ਇੱਕ ਸਭ ਤੋਂ ਵੱਡਾ ਨਾ ਇਹ ਹੁੰਦਾ ਹਰ ਇੱਕ ਬੰਦੇ ਨੂੰ ਯਾਰ ਵੀ ਯਾਰ ਖਰਚਾ ਪਤਾ ਨਹੀਂ ਕਿੰਨਾ ਕੁ ਆ ਜਾਊਗਾ ਇਹੋ ਜਿਹੀ motor ਤਿਆਰ ਕਰਨ ਨੂੰ ਜਾਂ ਇੰਨਾ ਕੰਮ ਕਰਨ ਨੂੰ।
ਬਾਈ ਖਰਚਾ ਨਹੀਂ ਕੋਈ ਬਾਹਲਾ ਹੈਗਾ।
ਹਾਂ।
ਮਤਲਬ ਖਰਚਾ ਤਾਂ ਨਾਰਮਲ ਆ ਕਿ ਬਾਈ ਵੱਧ ਤੋਂ ਵੱਧ ਲੱਖ 1.25 ਲੱਖ ਰੁਪਈਆ ਲੱਗਿਆ ਹੋਊਗਾ।
ਹਾਂ।
ਆਈਡੀਆ।
ਆਈਡੀਆ।
ਸਾਰੇ ਗੇਟ ਗੂਟ ਲਾ ਕੇ, ਸਾਰੀ ਚਾਰ ਦੀਵਾਰੀ ਕਰਕੇ ਹਨਾ।
ਹਾਂ, ਹਾਂਜੀ ਹਾਂਜੀ।
ਤੇ ਇੰਨਾ ਕੁ ਬਾਈ ਖਰਚਾ ਆਇਆ ਹੋਊਗਾ, ਜੇ ਮਾੜਾ ਮੋਟਾ ਘੱਟ ਵੀ ਹੋ ਸਕਦਾ, ਵੱਧ ਵੀ ਹੋ ਸਕਦਾ।
ਬਾਈ motor ਤੇ ਆਪਾਂ ਇੱਕ ਆਪਣਾ ਕਮਰਾ ਬਣਾਉਣੇ ਆ, ਉਹ ਤੁਸੀਂ ਥੋੜਾ ਜਿਹਾ ਖੁੱਲਾ ਬਣਾ ਲਿਆ ਹਨਾ।
ਹਾਂਜੀ, ਇਹ ਆਪਣਾ ਕੋਠਾ ਪੁਰਾਣਾ ਹੀ ਆ ਜੀ।
ਅੱਛਾ ਜੀ, ਇਹ ਪਹਿਲਾਂ ਹੀ ਐਡਾ ਖੁੱਲਾ ਬਣਾਇਆ ਹੋਇਆ ਸੀ?
ਹਾਂਜੀ।
ਅੱਛਾ ਜੀ।
ਉਹ ਜਰਨੈਲ ਸਿੰਘ, ਵਕੀਲ ਸਿੰਘ, ਸੁੱਚਾ ਸਿੰਘ ਉਦੋਂ ਦੇ ਬਣਾ ਗਏ ਜੀ ਬਜ਼ੁਰਗ, ਉਹ ਫਾਦਰ ਸਾਹਿਬ ਜਰਨੈਲ ਸਿੰਘ ਉੱਪਰ ਆ।
ਅੱਛਾ ਜੀ।
ਹਾਂ, ਵਕੀਲ ਸਿੰਘ ਦਾ ਬਣਾਇਆ ਹੋਇਆ ਜੀ, ਸੁੱਚਾ ਸਿੰਘ ਦਾ ਬਣਾਇਆ ਸਹੀ ਤਾਂ ਜੀ ਹਾਂਜੀ।
ਇਹ ਕਮਰਾ। ਅੱਛਾ ਜੀ।
ਹਾਂਜੀ ਹਾਂਜੀ।
ਇਹ ਯਾਨੀ ਕਿ ਦਾਦਾ ਤੇ ਪੜਦਾਦੇ ਦਾ?
ਪੜਦਾਦੇ ਦਾ ਬਣਾਇਆ।
ਪੜਦਾਦੇ ਦਾ ਬਣਿਆ ਹੋਇਆ ਵਾ।
ਜੀ ਜੀ।
ਉਵੇਂ ਸਾਂਭਿਆ ਹੋਇਆ।
ਹਾਂਜੀ ਹਾਂਜੀ, ਉਵੇਂ ਉਵੇਂ ਬਾਈ।
ਤੇ ਬਾਈ ਬਾਕੀ ਆ ਕੀ ਆ, ਪੇਂਟ ਪੂੰਟ ਕਰ ਲੈਂਦੇ ਆ ਹਨਾ, ਇਹਦੇ ਨਾਲ ਸੋਹਣਾ ਲੱਗਣ ਲੱਗ ਜਾਂਦਾ ਵਾ ਥੋੜੇ ਥੋੜੇ ਟਾਈਮ ਬਾਅਦ। ਤੇ ਨਹੀਂ ਆਪਣੇ ਲੋਕ ਕੀ ਕਰਦੇ ਨਹੀਂ, ਮੋਟਰਾਂ ਤੇ ਲੋਕਾਂ ਦੀ ਐਡ ਕਰਵਾ ਦਿੰਦੇ ਆ ਵੀ ਉਹ ਤੇ ਬਈ ਪੈਸੇ ਲਾ ਮਿਲ ਜਾਣੇ ਆ ਜਾਂ ਅਗਲਾ ਫ੍ਰੀ ਚ ਰੰਗ ਕਰ ਜਾਂਦਾ। ਇੱਥੇ ਤੁਸੀਂ ਕਿੰਨਾ ਸੋਹਣਾ ਚੀਜ਼ ਬਣਾਈ ਹੋਈ ਆ।
ਬ੍ਰਦਰ ਮੇਰਾ ਇੰਗਲੈਂਡ ਤੋਂ ਆਇਆ ਹੋਇਆ ਜੀ।
ਅੱਛਾ ਜੀ।
ਸਿਸਟਰ ਆਈ ਹੋਈ ਹੈ ਇੱਕ ਜਰਮਨ ਤੋਂ, ਇੱਕ ਇੰਗਲੈਂਡ ਤੋਂ।
ਹਾਂਜੀ।
ਇਹ ਬ੍ਰਦਰ ਨੂੰ ਬਾਹਲਾ ਸ਼ੌਂਕ ਆ।
ਅੱਛਾ ਜੀ।
ਭਰਾ ਨੂੰ ਛੋਟੇ ਨੂੰ।
ਅੱਛਾ ਜੀ।
ਵੀ ਐਂ ਬਾਈ ਕਰਨਾ, ਐਂ ਆਪਾਂ ਬਣਾਉਣੀ ਆ ਚੀਜ਼।
ਹਾਂਜੀ।
ਮੈਂ ਕਿਹਾ ਚੱਲ ਜਿਵੇਂ ਤੇਰਾ ਇਰਾਦਾ, ਆਪਾਂ ਉਹ ਭੇਜ ਦਿੰਦਾ ਫੋਟੋ ਫਾਟੋ, ਐਂ ਕਰਨੀ ਆਪਾਂ ਉੱਦਾਂ ਬਣਾ ਦੇਈ ਦੀ ਹੈ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂਜੀ।
ਨਹੀਂ ਬਹੁਤ ਬਹੁਤ ਵਧੀਆ ਦੇਖੋ।
ਹਾਂਜੀ।
ਤੇ ਜਦੋਂ ਆਪਾਂ ਥੋੜਾ ਜਿਹਾ ਅੱਗੇ ਚੱਲਦੇ ਆ ਤੇ ਇਹ ਇਕੱਲਾ ਸ਼ੌਂਕ ਇਹ ਨਹੀਂਗਾ ਕਿ motor ਤੇ ਦਰਖਤ ਲਾ ਤੇ ਛਾਂ ਬਣਾ ਲਈ ਆ, ਬੈਠਣ ਨੂੰ ਜਗ੍ਹਾ ਬਣਾ ਲਈ ਆ, ਹੋਰ ਹੋਰ ਚੀਜ਼ਾਂ ਜਿਹੜੀਆਂ ਬਣਾਈਆਂ ਵਾ। ਆਪਾਂ ਇੱਕ ਸਾਈਡ ਤੋਂ ਚੱਲਾਂਗੇ, ਫੇਰ ਕਮਰੇ 'ਚ ਚੱਲਦੇ ਆ ਨਾ ਬਾਈ।
ਠੀਕ ਹੈ ਜੀ, ਕੋਈ ਨਾ।
ਤੇ ਪਹਿਲਾਂ ਤਾਂ ਆ ਪੁਰਾਤਨ ਚੀਜ਼ਾਂ, ਪੁਰਾਣੀਆਂ ਚੀਜ਼ਾਂ ਹਨਾ, ਸੰਦੂਕ ਮੈਂ ਦੇਖਿਆ ਬਾਈ ਆਪਣੇ ਕੋਲੇ ਬੜੇ ਪਏ ਆ, ਇਹ ਸਾਰੇ ਘਰ ਦੇ ਹੀ ਆ?
ਕੁਛ ਘਰ ਦੇ ਆ ਹੈਗੇ ਆ ਜੀ, ਤਿੰਨ ਚਾਰ, ਤਿੰਨ ਕੁ ਘਰ ਦੇ ਆ ਜੀ ਜਿਹੜੇ ਅੰਦਰ ਪਏ ਆ।
ਅੱਛਾ ਜੀ।
ਆ ਕੋਈ ਮੇਰਾ ਫਰੈਂਡ ਕਹਿੰਦਾ ਵੀ ਸਾਡੇ ਤੂੜੀ ਵਾਲੇ ਪਿਆ ਜੀ।
ਅੱਛਾ।
ਵੀ ਤੂੰ ਹੈਪੀ ਉੱਥੋਂ ਤੇ ਭੇਜ ਦਿੰਨੇ ਆ। ਮੈਂ ਕਿਹਾ ਚੱਲ ਵੀਰੇ ਇਹ ਤਾਂ ਵਧੀਆ ਪੁਰਾਣੀ ਚੀਜ਼ ਮਿਲਦੀ ਨਹੀਂ ਵੀਰੇ ਹੈਗੀ। ਹਾਂ।
ਹਾਂਜੀ ਹਾਂਜੀ। ਤੇ ਆ ਜਿਹੜੇ ਆ ਬਾਈ ਕਮਰੇ ਬਣਾਏ ਆ, ਇੱਕ ਆਹ ਬਣਾਇਆ, ਇੱਕ ਉਹ ਅੱਗੇ ਬਣਾਇਆ ਵਾ ਕੱਚਾ ਹਨਾ, ਤੇ ਆਹ ਬਾਂਸ ਦਾ।
ਹਾਂਜੀ ਹਾਂਜੀ।
ਇਹ ਕਾਹਦੇ ਵਾਸਤੇ ਬਣਾਏ ਆ ਬਾਈ?
ਇਹ ਵੀਰੇ ਬਸ ਸ਼ੌਕ ਜਿਹਾ ਹੀ ਆ, ਜਿਵੇਂ ਬਾਹਰ ਇਹ ਕੁੱਲੂ ਮਨਾਲੀ ਇੰਨੀ ਮੈਨੂੰ ਜਾਨਾਂ ਜੂਨੇ ਜੀ ਘੁੰਮਣ ਘੁੰਮਣ ਗਏ, ਉੱਥੇ ਦੇਖੀਆਂ ਚੀਜ਼ਾਂ ਮੈਨੂੰ ਵਧੀਆ ਲੱਗੀਆਂ ਬਈ। ਬਾਂਸਾਂ ਦੀ ਇਹ ਹੈਗੀ ਆ ਬਣੀ ਹੋਈ।
ਹਾਂਜੀ।
ਬਾਂਸ ਦੀ ਬਣੀ ਕਰਕੇ ਆ ਥੱਲੇ ਬਈ ਇਹਦੇ ਆਪਾਂ ਉਹ ਪਾਤਾ, ਘਾਹ ਪਾਤਾ ਸੀਗਾ।
ਅੱਛਾ ਜੀ।
ਅੰਦਰ ਵੀਰੇ ਘਾਹ ਪਾਇਆ ਹੋਇਆ ਜੀ ਅੰਦਰ, ਘਾਹ ਤੇ ਹੀ ਰੱਖਿਆ ਆਪਾਂ, ਉੱਤੇ ਮਿੱਟੀ ਨਾਲ ਲਿਪਤੀ ਹੈ ਜੀ।
ਲਾਈਟਾਂ ਵਗੈਰਾ ਪੂਰਾ ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂਜੀ।
ਹਾਂ ਵੀ ਕੋਈ ਚੋਂਦੀ ਨਹੀਂ ਕੋਈ
ਨਾ ਜੀ ਨਾ, ਚੋਣ ਨਾਲ ਤਾਂ ਕੋਈ ਕੰਮ ਹੀ ਨਹੀਂ।
ਉਹਦਾ ਖਤਰਾ ਨਹੀਂ।
ਇੱਕ ਭਰਾ ਕਹਿੰਦਾ ਵੀ ਆਹ ਲਿਖਣਾ ਇੱਧਰ ਆਪਣੇ।
ਅੱਛਾ ਜੀ।
ਵੀ ਮੈਨੂੰ ਕਹਿੰਦਾ ਐਂ ਲਿਖਾ ਦੇ, ਉਹਦਾ ਸ਼ੌਕ ਆ ਜੀ।
ਇਹ ਚੀਜ਼ ਬਹੁਤ ਜ਼ਰੂਰੀ ਆ।
ਹਾਂਜੀ ਹਾਂਜੀ।
ਇਹ ਚੀਜ਼ ਵੀ ਵਧੀਆ।
ਹਾਂ ਵੀਰੇ।
ਜਦੋਂ ਕਈ ਵਾਰ ਕੋਈ ਬੰਦੇ ਉਹ ਜੇ ਕੋਈ ਬੱਚੇ ਆਉਂਦੇ, ਬਾਹਰਲੇ ਬੱਚੇ ਆਉਂਦੇ ਆ, ਉਹਨਾਂ ਨੂੰ ਵੀ।
ਹਾਂਜੀ, ਹਾਂ ਵੀਰੇ।
ਤੇ ਬਾਕੀ ਬਾਈ ਪੇਂਟ ਤੋਂ ਦੇਖੋ ਵੀ ਆਹ ਬੈਂਚ ਵਗੈਰਾ ਨਹੀਂ ਆ ਬੰਦੇ ਰੱਖ ਲੈਂਦੇ ਆ, ਆਮ ਉਵੇਂ ਰੱਖੇ ਹੁੰਦੇ ਆ, ਸਾਰੇ ਪੇਂਟ ਕੀਤੇ ਹੋਏ ਆ।
ਹਾਂਜੀ।
ਤੇ ਆ ਝੂਲਾ ਬਾਈ?
ਇਹ ਝੂਲਾ ਥੋੜਾ ਟਾਈਮ ਹੀ ਹੋਇਆ ਵੀਰੇ, 2 ਕੁ ਸਾਲ, ਮਤਲਬ ਡੇਢ ਦੋ ਸਾਲ ਹੀ ਹੋਏ ਬਣਾਏ ਨੂੰ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਕਮਰੇ ਬਸ ਬਈ ਆ ਵੈਸੇ ਦਿਖਾਉਣ ਵਾਸਤੇ ਹੀ ਆ ਜਾਂ ਕੋਈ ਇਹਦੇ ਵਿੱਚੋਂ ਆਪਾਂ ਵਰਤਦੇ ਵੀ ਆ?
ਨਹੀਂ, ਜਿਵੇਂ ਕਈ ਬੰਦੇ ਵੀਰੇ ਫੀਲਿੰਗ ਜੀ ਲੈ ਲੈਂਦੇ ਆ ਕਿ ਬਾਹਰਲੇ ਬੂਹਰਲੇ ਜਾਂ ਇੱਥੋਂ ਦੇ ਮੁੰਡੇ ਵਿੱਚ ਬਹਿ ਜਾਂਦੇ ਆ ਕੁਰਸੀ ਡਾਹ ਕੇ ਵੀ ਯਾਰ ਅਸੀਂ ਤਾਂ ਇੱਥੇ ਬਹਿਣਾ, ਅਸੀਂ ਤਾਂ ਬਾਹਰੋਂ ਅੱਕੇ ਪਏ ਆਏ ਆ, ਸਾਨੂੰ ਕੁੱਲੀ ਜੀ ਚ ਬਹਾ ਯਾਰ, ਸਵਾਦ ਜਿਹਾ ਲੈਣਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ, ਐਂ ਕਰਕੇ ਆ।
ਤੇ ਸਭ ਤੋਂ ਵੱਡੀ ਗੱਲ ਦੇਖੋ, ਸਟਾਰਟਰ ਆਪਣੇ ਤੋਂ ਨਾ ਜੇ ਕਹਿ ਲਈਏ ਵੀ ਉਹ ਛੋਟਾ ਜਿਹਾ ਕੋ ਨਹੀਂ ਮੰਨਦਾ, ਬਾਈ ਨੇ ਪੇਂਟ ਪੂੰਟ ਕਰਕੇ ਬਾਈ ਆ ਪੂਰਾ ਯਾਰ ਹੈ।
ਹਾਂਜੀ ਹਾਂਜੀ।
ਸਾਰਾ ਪੇਂਟ ਕਰਕੇ ਪੂਰਾ ਲੱਕੜ ਦਾ ਫਰੇਮ ਲਾ ਕੇ ਵੀ ਮਤਲਬ ਹੀ ਨਹੀਂ ਕੋਈ ਪਾਣੀ ਦਾ ਤੌਂਕਾ ਵੀ ਆ ਹਨਾ?
ਨਾ ਜੀ, ਨਾ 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 ਬਾਈ। ਹਾਂਜੀ ਹਾਂਜੀ ਹਾਂਜੀ।
ਤੇ ਆ ਟੀਵੀ ਵਗੈਰਾ ਇਹ ਚੀਜ਼ਾਂ ਜਿਹੜੀਆਂ ਪੁਰਾਣੀਆਂ ਮਿਲ ਜਾਂਦੀਆਂ, ਫਿਰ ਇੱਥੇ ਲਿਆ ਕੇ ਰੱਖੀ ਜਾਂਦੇ ਹੋ?
ਹਾਂਜੀ, ਜਿਵੇਂ ਕਿ ਲਿਆਉਣਾ ਵੀਰੇ ਇੱਕ ਆਹ ਜਿਵੇਂ ਚੱਕੀਆਂ ਪੁਰਾਣੀਆਂ ਹੁੰਦੀਆਂ ਸੀ ਨਾ, ਇਹਦੇ ਤੇ ਜਿਵੇਂ ਆਟਾ ਪੀਂਹਦੇ ਪੁਰਾਣੀ ਚੱਕੀ ਤੇ, ਉਹ ਪੁਰਜੇ ਆਪਣੇ ਸੀਗੇ ਪਏ, ਉਹ ਵੀ ਆਪਾਂ ਇੱਥੇ ਰੱਖ ਲਿਆ ਵੀ ਦੱਸਣੀਆਂ ਚਾਹੀਦੀਆਂ, ਦੇਖਣੀਆਂ ਚਾਹੀਦੀਆਂ। ਆਹ ਪੁਰਾਣਾ ਬਾਈ ਚੁੱਲ੍ਹਾ ਬਣਾ ਲਿਆ ਸੀ ਆਪਾਂ।
ਹਾਂ, ਇਹ ਆਪਾਂ ਇੱਕ ਵਾਰ ਪਹਿਲਾਂ ਚੁੱਲ੍ਹੇ ਦੀ ਉਦੋਂ ਆਪਣਾ ਇਧਰੋਂ ਦੂਜੇ ਪਾਸੇ ਹਨਾ?
ਉਹ ਦੂਜਾ ਆਏ ਸੀਗਾ ਬਾਈ ਉਹ, ਹਾਂ।
ਉਹਦੀ ਵੀਡੀਓ ਬਣਾਈ ਸੀ ਆਪਾਂ।
ਹਾਂ, ਹਾਂ, ਹਾਂ।
ਤੇ ਉਹ ਬੜੀ ਰੀਲ ਬੜੀ ਚੱਲੀ ਸੀ ਆਪਣੀ ਉਹ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਭਰਾ ਦਾ ਸਾਡੇ ਦਾ
ਤੇ ਇਹ ਚੀਜ਼ ਕੱਲੀ ਸ਼ੋਅ ਵਾਸਤੇ ਨਹੀਂ ਗੀ ਸੱਜਣੋ।
ਹਾਂਜੀ।
ਇੱਥੇ ਖਾਣ ਪੀਣ ਨੂੰ ਵੀ ਬਣਾ ਲਈਦਾ ਵਾ ਜਦੋਂ ਲੋੜ ਪਵੇ ਕਿਤੇ, ਹਨਾ, ਕੋਈ ਭਰਾ ਚਾਰ ਆਏ ਹੋਣ।
ਹਾਂਜੀ ਹਾਂਜੀ।
ਵੀ ਉਹ ਵੀ ਬਣ ਜਾਂਦਾ ਵਾ।
ਹਾਂਜੀ ਬਾਈ, ਹਾਂ ਹਾਂ।
ਤੇ ਇੱਕ ਆਹ ਥੜਾ ਬਾਈ ਨੇ ਯਾਨੀ ਕਿ ਬੈਠਣ ਵਾਸਤੇ, ਪੈਣ ਵਾਸਤੇ ਇੰਨੀਆਂ ਕੁ ਜਗ੍ਹਾ ਬਣਾ ਦਿੱਤੀਆਂ ਵਾ ਵੀ ਬੰਦਾ ਭਲਾਂ ਦੀ 50 ਬੰਦੇ ਆ ਜਾਣ, ਫੇਰ ਵੀ ਜਗ੍ਹਾ ਨਹੀਂ ਭਰਦੀ।
ਹਾਂ, ਹੈਗਾ 100 ਕੁ ਬੰਦੇ ਦਾ ਅਰੇਂਜਮੈਂਟ ਹੈਗਾ ਵੀਰੇ ਬੈਠਣ ਬੂਠਣ ਦਾ ਮਤਲਬ।
ਹੈਗਾ, ਹਨਾ? ਤੇ ਮੇਰੇ ਹਿਸਾਬ ਨਾਲ ਕਨਾਲ ਕੁ ਥਾਂ ਹੋਊਗਾ, ਕਨਾਲ ਸਵਾ ਕਨਾਲ।
ਕਨਾਲ ਮਸਾਂ ਜੀ, ਕਨਾਲ ਹੈਗੀ ਆ, ਪਲੱਸ ਕਨਾਲ ਹੋਊ ਵੀਰੇ।
ਬਸ ਹਾਂ, ਕਨਾਲ ਤੋਂ ਥੋੜਾ ਜਿਹਾ ਜ਼ਿਆਦਾ।
ਕਨਾਲ ਤੋਂ ਥੱਲੇ, ਹਾਂ।
ਤੇ ਬਾਈ ਇੱਥੇ ਲਾਈਟ 24 ਘੰਟੇ?
24 ਘੰਟੇ ਬਾਈ, 24 ਘੰਟੇ ਆਪਾਂ ਲਾਈਟ ਲਵਾ ਲਈ ਸੀ ਬਾਈ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਇਧਰਲੇ ਪਾਸੇ ਹਜੇ ਥੋੜਾ ਜਿਹਾ ਕਨਸੈਪਟ ਹਜੇ
ਆਹ ਆਪਣੀ ਕਿਚਨ ਆ ਜੀ ਓਪਨ ਹੀ।
ਅੱਛਾ ਜੀ, ਆਹ ਹੀਟਰ ਰੱਖਿਆ ਹੋਇਆ ਵਾ।
ਹਾਂਜੀ ਹਾਂਜੀ।
ਤੇ ਆ ਪੂਰੇ ਹਜੇ ਆ ਭਾਂਡੇ ਦਾ ਤੁਹਾਨੂੰ ਦਿਖਾਇਆ ਹੀ ਕੁਛ ਨਹੀਂਗਾ, ਤੁਹਾਨੂੰ ਅੰਦਰਲੇ ਭਾਂਡੇ ਜਦੋਂ ਦਿਖਾਵਾਂਗੇ ਨਾ ਬਾਈ, ਜਿਹੜੇ ਸਾਂਭ ਲਏ, ਬਚਾ ਲਏ।
ਸਹੀ ਆ, ਸਹੀ।
ਹੈਨਾ?
ਬਾਕੀ ਬਾਈ ਆਪਾਂ ਜਾਨਵਰਾਂ ਦਰਖਤਾਂ ਨੂੰ ਆਲਣੇ ਵਗੈਰਾ ਪਾਏ ਹੋਏ ਆ ਸਾਰੇ।
ਹਾਂ ਹਾਂ ਬਾਈ।
ਉਹ ਸਾਡੀ ਉਹ ਚੀਜ਼ ਤਾਂ ਦੇਖੀ ਨਹੀਂ ਤੁਸੀਂ।
ਉਹਦਾ ਧਿਆਨ ਮੇਰਾ ਉਹ ਉੱਥੇ ਆਉਂਦੇ ਦਾ ਸੀ, ਇੱਥੇ ਆ ਕੇ ਮੇਰਾ ਧਿਆਨ ਉਹ ਭੁੱਲ ਗਿਆ। ਇਹ ਕਿਉਂ ਐ ਲਾਇਆ ਬਈ ਇਹ?
ਬਾਈ ਬਸ ਸ਼ੌਕ ਜਿਹਾ ਹੀ ਆਪਾਂ ਨੂੰ।
ਇਹ ਸਾਈਕਲ ਆਪਦਾ ਤਾਂ ਨਹੀਂ
ਪੰਗੇ ਜਿਹੇ ਲੈਣੇ ਪੁੱਠੇ ਸਿੱਧੇ, ਜਿਵੇਂ ਆਹ ਗੱਡੀਆਂ ਚਾੜਤੀਆਂ ਤਾਂ ਦਰਖਤਾਂ ਤੇ, ਤੇ ਇਦਾਂ ਦੇ ਹਨਾ ਬਾਈ, ਵਧੀਆ ਲੱਗਦਾ।
ਹਾਂ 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 ਸੋਹਣਾ ਲੱਗਦਾ ਵਾ, ਸੋਹਣਾ ਲੱਗਦਾ ਵਾ। ਇੱਕ ਬਈ ਆ ਤਾਰਾਂ ਛੋਟੀਆਂ ਛੋਟੀਆਂ ਇਹ ਕਾਹਤੋਂ ਲਾਈਆਂ ਵਾ?
ਇਹ ਜੀ ਬੇਲਾਂ ਚਾੜੀਆਂ ਬਾਈ ਸਾਰੀਆਂ, ਜਿਵੇਂ ਅੰਗੂਰਾਂ ਦੀ ਬੇਲ ਹੋ ਗਈ।
ਉਹ ਉਧਰ ਚੱਲਦੇ ਆ ਆਪਾਂ, ਅੰਗੂਰਾਂ ਵਾਲੀ ਵੇਲ ਵਾਲੀ ਚੱਲਦੇ ਆ।
ਇੱਧਰ ਵੀ ਆ ਜਾਂਦੀ ਹੈ ਬਾਈ ਆਹ ਏਰੀਏ 'ਚ।
ਅੱਛਾ ਜੀ, ਇੱਧਰ ਵੀ ਆ ਗਈ।
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਬਾਈ ਯਾਨੀ ਕਿ ਵੀ ਆ 6 ਫੁੱਟ ਤੋਂ ਲੈ ਕੇ ਉੱਪਰ ਸਾਰਾ ਯਾਨੀ ਕਿ ਗ੍ਰੀਨਰੀ ਆ।
ਹਾਂਜੀ ਹਾਂਜੀ ਹਾਂਜੀ।
6-7 ਫੁੱਟ, 7 ਫੁੱਟ ਐਂਡ ਆ।
ਹਾਂ ਵੀਰੇ, ਹਾਂ ਹਾਂ।
ਇੱਥੇ ਤਾਂ 6 ਫੁੱਟ ਵੀ ਨਹੀਂ ਰਹਿ ਜਾਂਦਾ ਹੈਗਾ।
ਇਹ ਤਾਂ ਘੱਟ ਆ ਜੀ, ਇਹ ਸਿਰ 'ਚ ਵੱਜਦੇ ਆ, ਜਿਵੇਂ ਇੱਥੇ ਲਾਈ ਆ ਬੇਲਾਂ, ਇਹਨੂੰ ਝੌਂਕਾ ਬੇਲ ਕਹਿ ਦਿੰਦੇ ਆ ਬਾਈ।
ਹਾਂਜੀ।
ਤੇ ਇਹ ਲਾਤੀ ਆ, ਹੋਰ ਉਧਰ ਮੂਹਰੇ ਵੀ ਲਾਈਆਂ। ਆਹ ਬੇਲ ਅੰਗੂਰਾਂ ਦੀ, ਅੰਗੂਰ ਲੱਗੇ ਹੋਏ ਆ ਬਾਈ ਹਜੇ ਵੀ।
ਹਾਂਜੀ।
ਉਹਦੇ ਬਹੁਤ ਜ਼ਿਆਦਾ ਲੱਗੇ ਹੋਏ ਆ।
ਆਹ ਦੇਖੋ, ਹਾਂ, ਕਿਆ ਬਾਤ। ਤੇ ਆਹ motor ਦੇਖੋ, ਆਹ ਛੋਟਾ ਜਿਹਾ ਹਜੇ ਚ ਬੱਚਾ ਇੱਥੇ ਬਣਨਾ, ਪੂਲ ਬਣਨਾ ਬਾਈ।
ਹਾਂਜੀ ਹਾਂਜੀ।
ਠੀਕ ਹੈ।
ਤੇ ਆਪਾਂ ਬਾਈ ਦੂਜਾ motor ਚਲਾ ਸਕਦੇ ਹਾਂ ਹੁਣ?
ਹਾਂ ਬਾਈ।
ਛੱਡੀਏ 2 ਮਿੰਟ?
ਛੱਡੋ।
ਓਕੇ ਓਕੇ, ਠੀਕ ਹੈ ਜੀ।
ਲਓ ਵੀ ਇਹ motor ਚਲਾਉਣੇ ਆ ਤੇ ਜਿੰਨੇ ਭਰਾ ਆਉਂਦੇ ਆ ਇੱਥੇ ਨਹਾ ਕੇ ਜਾਂਦੇ ਆ ਇਸ ਜਗ੍ਹਾ ਤੇ। ਤੇ ਆਹ ਦੇਖੋ ਪਾਣੀ ਦੇਖੋ ਕਿੰਨਾ ਸਾਫ਼, ਉੱਪਰ ਵੇਲਾਂ, ਉੱਪਰ ਦਰਖਤ ਕਰਕੇ। ਤੇ ਇਹੀ ਪਾਣੀ ਆਪਾਂ ਪੀਣ ਨੂੰ ਵਰਤਦੇ ਆ ਬਾਈ, ਹਨਾ?
ਆਪ ਪੀਨੇ ਬਾਈ ਇਹ, ਮੈਂ ਤਾਂ ਕਿਤੇ ਫਿਲਟਰ ਦਾ ਬਹੁਤ ਘੱਟ ਪੀਣਾ ਬਾਈ।
ਅੱਛਾ ਜੀ।
ਨਾ ਜੀ, ਆਪਾਂ ਨਹੀਂ ਫਿਲਟਰ ਦਾ ਪੀਂਦੇ। ਮੈਂ ਤਾਂ ਸਵੇਰੇ ਜਦੋਂ ਇੱਥੇ ਹੱਥ ਲਾਈਟ ਲੂਟ ਚੱਲਦੀ ਹੈ ਜੀ, ਨਹਾਉਣੇ ਨਹਾਉਣੇ ਬਾਈ ਵੀਰੇ ਇਹੀ ਪੀ ਲਈਦਾ।
ਠੀਕ ਹੈ।
ਫੈਟੀ ਬਹੁਤ ਹੈ ਯਾਰ ਬਾਈ ਪਾਣੀ।
ਹਾਂ,
ਇਹ ਤਾਂ ਬੜਾ ਚੰਗਾ ਬਾਈ ਵੀਰੇ, ਪੀਣਾ ਚਾਹੀਦਾ motor ਮਾਟਰ ਦਾ ਪਾਣੀ ਤਾਂ ਜ਼ਰੂਰੀ ਆ।
ਨਹੀਂ ਤੁਹਾਡੇ ਏਰੀਏ ਦਾ ਪਾਣੀ ਚੰਗਾ ਵਾ ਇਹ ਬਾਈ।
ਅੱਛਾ ਜੀ।
ਹਾਂ, ਇਹ ਤੁਹਾਡਾ 700 ਵਾਲਾ ਬੋਰ ਆ?
500 ਵਾਲਾ।
500 ਵਾਲਾ।
ਹਾਂਜੀ।
ਤੁਹਾਡੇ ਪਾਣੀ ਚੰਗੇ ਆ।
ਹਾਂ ਹਾਂ।
ਕਈ ਏਰੀਏ 'ਚ ਪਾਣੀ, ਜਿਵੇਂ ਸਾਡਾ ਏਰੀਆ ਪਾਣੀ ਉੱਥੇ ਨਾ ਥੋੜੇ ਜਿਹੇ ਹਲਕੇ ਆ 500 ਵਾਲੇ।
ਅੱਛਾ ਜੀ।
ਹਾਂ, ਕਿਸੇ ਏਰੀਆ ਚੰਗੇ ਨਿਕਲੇ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਆ ਆਨੰਦ ਕਿਤੇ ਨਹੀਂ ਮਿਲਦਾ ਬਾਈ, ਹਨਾ?
ਬਾਈ ਯਾਰ ਜਿੱਥੇ ਮਰਜ਼ੀ ਭੱਜ ਲਈ, ਇਹੋ ਜਿਹਾ ਸਵਾਦ ਨਹੀਂ ਆਉਂਦਾ ਹੈਗਾ।
ਹਾਂ
ਆਪਣੇ ਪੰਜਾਬ ਵਰਗਾ, ਆਪਣੀ ਧਰਤੀ ਵਰਗਾ, ਆਪਣੀ ਮਿੱਟੀ ਵਰਗਾ।
ਹਾਂ।
ਗੱਲਾਂ ਬੈਠੇ ਆ ਸਾਡੇ ਵੀ ਬੈਠੇ ਆ ਬਾਹਰ, ਮੈਂ ਵੀ ਜਾ।
ਤੇ ਬਾਈ ਇੱਕ, ਹਾਂ ਉਹੀ ਮੈਂ ਕਹਿਣ ਲੱਗਾ ਜੀ, ਕੈਨੇਡਾ ਕਿਹੜੇ ਟਾਈਮ 'ਚ ਗੇੜਾ ਮਾਰਿਆ ਆਏ ਸੀ?
ਹਾਂ ਬਾਈ, ਮੈਂ 16 ਸੰਨ ਚ ਗਿਆ ਸੀਗਾ।
ਅੱਛਾ, ਰਾਸ ਨਹੀਂ ਆਇਆ?
ਨਹੀਂ, ਰਾਸ ਦਾ ਨਹੀਂ ਸੀ ਵੀਰੇ, ਮਤਲਬ ਪਤਾ ਕੀ ਸੀ, ਚੱਲ ਮੰਨਦੇ ਆ ਸਾਡੇ ਲਈ ਕੈਨੇਡਾ ਇੰਗਲੈਂਡ ਹੈ ਵੀ ਚੰਗੇ ਆ, ਚੰਗੇ ਇਹ ਆ ਬਈ ਸਾਨੂੰ ਦਿੱਤਾ ਵੀ ਬਹੁਤ ਕੁਛ ਆ।
ਬਹੁਤ ਕੁਛ।
ਪਰ ਹੁਣ ਵੀਰੇ ਪਤਾ ਕੀ ਹੋਇਆ ਵਾ ਉੱਥੇ, ਇੱਕ ਤਾਂ ਤੁਹਾਨੂੰ ਪਤਾ ਹੀ ਹੈ ਕੰਮ ਦਾ ਕਿੱਦਾਂ ਹਨਾ, ਕੀ ਹਾਲਾਤ ਹੋਏ ਹੋਏ ਆ।
ਹਾਂ,
ਇਹ ਕਿ ਯਾਰ ਮੈਂ ਬੰਨਣ ਜਿਹੇ ਚ ਨਹੀਂ ਰਹਿ ਕੇ ਰਾਜੀ ਆ, ਪਾਣੀ motor ਵਾਲਾ ਬੰਦਾ ਉੱਥੇ ਕਿੱਥੇ ਰਹਿ ਪਊਗਾ
<laughs> ਸਹੀ ਗੱਲ ਆ, ਸਹੀ ਗੱਲ ਆ ਬਾਈ, ਬਿਲਕੁਲ।
ਹੈ। ਹੁਣ ਬਾਈ 10 ਬੰਦਿਆਂ ਨੂੰ ਮਿਲਣਾ, ਜਾਣਾ ਆਉਣਾ ਹਨਾ, ਗੱਡੀ ਚੱਕੀ, ਚਾਹੇ ਸਵੇਰੇ ਲੇਟ ਉੱਠ ਗਏ ਤਾਂ ਵੀ ਸਰ ਜਾਂਦਾ, ਜੇ ਸਾਝਰੇ ਉੱਠ ਗਏ ਤਾਂ ਵੀ ਸਰ ਜਾਂਦਾ ਹਨਾ।
ਹਾਂ, ਤਾਂ ਵੀ ਸਰ ਜਾਂਦਾ, ਤਾਂ ਵੀ ਸਰ ਜਾਂਦਾ।
ਤੇ ਉੱਥੇ ਬਈ ਅੰਦਰ ਬੈਠੇ ਰਹਿਣਾ, ਕੋਈ ਗਵਾਂਢੀ ਨੂੰ ਗਵਾਂਢੀ ਨਹੀਂ ਜਾਣਦਾ, ਇਹ ਨਹੀਂ ਪਤਾ ਕਾਲਾ ਰਹਿੰਦਾ, ਗੋਰਾ ਰਹਿੰਦਾ, ਚਿੱਟਾ ਰਹਿੰਦਾ ਵਾ।
ਹਾਂ ਹਾਂ, ਸਹੀ ਗੱਲ ਆ।
ਆਉਂਦੇ ਆ, ਹੈ ਸਾਡੇ ਭਰਾ ਹੀ ਆ, ਭੈਣ ਭਰਾ ਬੈਠੇ ਆ, ਲੋਕ ਕਰਦੇ ਅੰਦਰ ਵਿਚਾਰੇ ਚਲੇ ਜਾਂਦੇ ਆ, ਗੱਡੀਆਂ ਚੱਕਦੇ ਵਿਚਾਰੇ ਬਾਹਰ ਚਲੇ ਜਾਂਦੇ ਆ, ਕੰਮ ਤੇ ਚਲੇ ਜਾਂਦੇ ਆ।
ਬਾਹਰ ਚਲੇ ਗਏ, ਬਿਲਕੁਲ। ਆਪਾਂ ਅੰਦਰ ਵੀ ਚੱਲੀਏ ਬਾਈ?
ਹਾਂਜੀ ਹਾਂਜੀ।
ਲਓ ਵੀ ਹੁਣ ਤੁਹਾਨੂੰ ਨਾ ਅੰਦਰ ਦਾ ਨਜ਼ਾਰਾ ਦਿਖਾਉਣਾ ਮੈਂ, ਜਿਹੜਾ ਕਿ ਯਾਰ ਨਾ ਬਾਈ ਨੇ ਕਮਾਲ ਕੀਤੀ ਪਈ ਆ ਇੱਥੇ।
ਆ ਇੱਧਰ ਵੀ ਲਿਖਾਤਾ ਸੀ ਵੀਰੇ ਆਏ ਆਪਾਂ ਦੋਨੇ ਸਿਰੇ ਤੇ ਨਾ।
ਹਾਂ ਬਾਈ ਆ, ਸਹੀ ਆ। ਤੇ ਅੰਦਰਲਾ ਨਜ਼ਾਰਾ, ਪੱਖਾ ਪੁੱਖਾ ਚੱਲਦਾ ਪੂਰਾ। ਤੇ ਦੇਖੋ ਸੰਦੂਕ ਦੇਖੋ, ਤਿੰਨ ਸੰਦੂਕ ਪਏ ਆ ਇੱਥੇ। ਇਹ ਘਰ ਵਾਲੇ ਸੰਦੂਕ ਆ ਨਾ ਬਾਈ?
ਹਾਂਜੀ ਹਾਂਜੀ।
ਸਹੀ ਆ।
ਇਹ ਇੱਕ ਸਾਡੀ ਦਾਦੀ ਦਾ ਜੀ, ਪੜਦਾਦੀ ਦਾ, ਇੱਕ ਮੇਰੀ ਮਾਤਾ ਦਾ ਜੀ।
ਹਾਂ। ਅੱਛਾ ਜੀ। ਤੇ ਤਿੰਨੇ ਸਾਂਭ ਲਈ।
ਹਾਂਜੀ ਹਾਂਜੀ ਹਾਂਜੀ।
ਤੇ ਹਜੇ ਆਪਾਂ ਇੱਕ ਵੀਡੀਓ ਆਪਣੀ ਰਹਿੰਦੀ ਹੈ ਜਿਹੜੀ ਘਰੇ ਬਣਾਉਣੀ ਆ, ਘਰੇ ਵੀ ਆਪਣਾ ਜਿਹੜਾ ਸਮਾਨ ਆ ਨਾ।
ਹਾਂ ਹਾਂ ਹਾਂਜੀ ਹਾਂਜੀ। ਉਹ ਤਾਂ ਬਹੁਤ ਸਮਾਨ ਪਿਆ ਵੀਰੇ ਉੱਥੇ ਤਾਂ।
ਅੱਛਾ ਜੀ।
ਹਾਂ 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 ਹਾਂ।
ਤੇ ਇੱਥੇ ਬੈੱਡ ਵਗੈਰਾ ਲਾਤਾ ਵੀ ਜੇ ਇੱਥੇ ਪੈਣਾ ਵੀ ਇੱਥੇ ਪੈ ਵੀ ਸਕਦੇ ਆ ਆਪਾਂ, ਹਨਾ?
ਹਾਂ ਵੀਰੇ, ਆਹ ਉਦੋਂ ਆਹ ਤਾਂ ਕਿਸੇ ਨੂੰ ਪਤਾ ਹੀ ਨਹੀਂ ਹੈਗਾ, ਇਹਦੇ ਨਾਲ ਤੇਲ ਤੂਲ ਕੱਢਦੇ ਹੁੰਦੇ ਸੀ ਆਪਾਂ।
ਹਾਂ, ਹਾਂ, ਛੋਟੀ ਜਿਹੀ ਬੰਬੀ ਇਹ।
ਹਾਂਜੀ ਹਾਂਜੀ।
ਹਾਂਜੀ।
ਅਸੀਂ ਇਹਨੂੰ ਘਰਲਾ ਕਹਿ ਦਿੰਦੇ ਸੀਗੇ, ਸਰ੍ਹੋਂ ਦਾ ਤੇਲ ਕੱਢਦੇ ਹੁੰਦੇ ਸੀ ਉਦੋਂ।
ਅੱਛਾ, ਸਰ੍ਹੋਂ ਦੇ ਤੇਲ ਵਾਸਤੇ।
ਹਾਂਜੀ।
ਮੇਰੇ ਕੋਲੇ, ਸਾਡੇ ਕੋਲੇ ਹੁਣ ਉਹ ਮੈਨੂੰ ਲੱਭਾ ਨਹੀਂ, ਉਹ ਸਾਡੇ ਕੋਲੇ ਡਰੰਮ ਵਾਸਤੇ ਹੁੰਦਾ ਸੀ ਇਹਦੇ ਨਾਲ ਦਾ।
ਅੱਛਾ ਜੀ, ਅੱਛਾ, ਅੱਛਾ। ਅੱਛਾ, ਅੱਛਾ, ਅੱਛਾ। ਤੇ ਜਿਵੇਂ ਵੀਰੇ ਆਹ ਪੁਰਾਣੇ ਬਜ਼ੁਰਗਾਂ ਦੀਆਂ ਟਰੰਕੀਆਂ ਹੁੰਦੀਆਂ ਸੀਗੀਆਂ, ਵਿਚਾਰੇ ਲੌਕ ਲਾਕ ਲਾ ਕੇ ਰੱਖਦੇ ਸੀ।
ਹਾਂਜੀ।
ਇਹਦੇ 'ਚ ਰੱਖ ਲੈਂਦੇ ਸੀਗੇ ਪੈਸੇ ਪੂਸੇ।
ਹਾਂ।
ਤੇ ਆਹ ਚੀਜ਼ ਵੀਰੇ ਉਹ ਆ ਜਿਹੜੀ ਮਤਲਬ ਦਾਣੇ ਛਾਣਦੇ ਸੀ ਇਹਦੇ ਨਾਲ।
ਦਾਣੇ ਨਾਲ ਹੀ, ਹਾਂ।
ਆਹ ਝੋਲੇ ਦਾ ਤੁਹਾਨੂੰ ਪਤਾ ਹੀ ਆ।
ਬਿਲਕੁਲ, ਬਿਲਕੁਲ। ਛੋਟੇ ਹੁੰਦੇ ਵਰਤਦੇ ਰਹੇ ਆ ਵਾਧੂ ਇਹ।
ਇੱਕ ਵੀਰੇ ਇਹ ਚੋਂ ਪਾਣੀ ਕੱਢਦੇ ਹੁੰਦੇ ਸੀ ਖੇਂਜ ਪਾ ਕੇ ਖੂਹ ਚੋਂ।
ਆਪਣਾ ਖੂਹ ਵੀ ਪਿਆ ਹੈ ਨਾ?
ਹਾਂਜੀ, ਹੈਗਾ ਜੀ।
ਉਵੇਂ ਹੈਗਾ।
ਖੂਹ ਉਵੇਂ ਆ ਵੀਰੇ, ਹਾਂ, ਉਵੇਂ ਆ। ਖੂਹ ਤਾਂ ਉਵੇਂ ਆ ਵੀਰੇ, ਹਾਂ।
ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ, ਖੂਹ ਤਾਂ ਉਦਾਂ ਹੀ ਆ।
ਨਹੀਂ, ਬਹੁਤ ਵਧੀਆ। ਤੇ ਫਿਰ ਫਰਿੱਜ ਵਗੈਰਾ ਰੱਖ ਕੇ ਬਾਈ ਨੇ, ਹਨਾ?
ਪਾਣੀ ਪੂਣੀ ਰੱਖਿਆ ਹੋਇਆ ਪੂਰਾ।
ਹਾਂ, ਪੂਰਾ ਪ੍ਰਬੰਧ ਪੂਰਾ ਇੱਥੇ ਰੱਖਿਆ ਵੀ ਆਪਦਾ ਰੋਟੀ ਪਾਣੀ ਦਾ ਬਣਾਉਣਾ ਜੇ, ਖਾਣ ਪੀਣ ਦਾ ਬਣਾਉਣਾ ਵਾ, ਇੱਥੇ ਬੈਠ ਸਕਦੇ ਆ ਆਪਾਂ, ਰਹਿ ਸਕਦੇ ਆ।
ਰਹਿ ਸਕਦੇ ਆ ਜੀ, ਹਾਂ ਜੀ।
ਪੂਰਾ ਘਰ ਵਾਲਾ ਮਾਹੌਲ ਬਣਾਤਾ motor ਦਾ, ਹਨਾ?
ਹਾਂਜੀ, ਹਾਂਜੀ।
ਹਾਂ, ਸਹੀ ਆ ਬਾਈ।
ਵਾਹ ਵੀਰੇ, ਸ਼ੌਕ ਜਿਹਾ, ਤੁਸੀਂ ਆ ਜਾਂਦੇ ਭਰਾ, ਹੋਰ ਭਰਾ ਆ ਜਾਂਦੇ ਆ ਨਾ।
ਬਾਈ, ਇਹ ਚੀਜ਼ ਨੂੰ ਦੇਖ ਕੇ ਹਰ ਇੱਕ ਬੰਦਾ ਕਹਿੰਦਾ ਯਾਰ ਆਹ ਹੈਪੀ ਦੀ।
ਪਾਣੀ ਵੀ ਆਪਾਂ ਬਾਈ ਘੜੇ ਘੁੜੇ ਦੇ ਪੀਦਾ ਇੱਥੇ।
ਅੱਛਾ ਜੀ।
ਹਾਂ, ਤੇ ਆਹ ਇੱਕ ਚੀਜ਼ ਬਾਈ ਆਪਾਂ ਸਾਂਭੀ ਹੋਈ ਆ, ਹਜੇ ਕਿਸੇ ਨੂੰ ਤਾਂ ਪਤਾ ਨਹੀਂ ਇਹਨਾਂ ਬਾਰੇ।
ਹਾਂ, ਵਾਂਟੇ ਰੱਖੇ ਆ।
ਹਾਂਜੀ, ਹਾਂਜੀ।
ਵਾਹ ਜੀ ਵਾਹ, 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 ਵਾਹ।
ਮਤਲਬ
ਕਿਆ ਬਾਤ ਆ। ਅੱਧਾ ਪੀਪਾ ਕਰੀ ਬੈਠਾ ਬਾਈ।
ਇਹ ਤਾਂ ਪਤਾ ਹੀ ਨਹੀਂ ਕਿਸੇ ਨੂੰ।
ਨਹੀਂ, ਨਹੀਂ ਪਤਾ।
ਅੱਜ ਦੇ ਨਿਆਣਿਆਂ ਨੂੰ ਨਹੀਂ ਪਤਾ ਹੋਣਾ।
ਅੱਜ ਦੇ ਨਿਆਣਿਆਂ ਤਾਂ ਗੇਮਾਂ ਹੀ ਭੁੱਲ ਗਈਆਂ।
ਹਾਂਜੀ, ਅੱਜ ਦੇ ਨਿਆਣੇ ਤਾਂ ਗੇਮਾਂ ਤੇ ਬੈਠੇ ਆ ਜੀ ਬਸ। ਹਾਂ। ਮਾਂ ਪਿਓ ਡਰਦੇ ਆ, ਕਹਿੰਦੇ ਨਹੀਂ ਕੁਛ ਹੈਗੇ ਵੀਰੇ।
ਬਿਲਕੁਲ, ਬਿਲਕੁਲ ਬਾਈ। ਤੇ ਇਹੋ ਜਿਹੀ motor ਤੇ ਆ ਕੇ ਜਾਂ ਵੀਡੀਓ ਦੇਖ ਕੇ ਹਰ ਇੱਕ ਬੰਦਾ ਹੈਪੀ ਬਾਈ ਸੋਚਦਾ ਯਾਰ ਵੀ ਮੈਂ ਵੀ ਬਣਾਉਂਗਾ।
ਹਾਂਜੀ, ਹਾਂਜੀ, ਅੱਛਾ ਜੀ।
ਪਰ ਸੋਚ ਹੀ ਰਹਿ ਜਾਂਦੀ ਹੈ, ਬੰਦਾ ਨਾ ਅਗਾਂਹ ਉਦੋਂ ਵੱਧਦਾ ਨਹੀਂ। ਤੇ ਹੈ ਇਹਦੇ ਵਿੱਚ ਕੁਛ ਵੀ ਨਹੀਂ ਜ਼ਿਆਦਾ, ਜੇ ਆਪਾਂ ਗੱਲ ਕਰੀਏ ਇੱਕ ਕਿ ਥੋੜ੍ਹੀ ਜਿਹੀ ਮਿਹਨਤ ਆ ਤੇ ਥੋੜ੍ਹਾ ਜਿਹਾ ਲੰਮਾ ਟਾਈਮ ਦਾ ਇਹ ਆ ਵੀ ਇੰਤਜ਼ਾਰ।
ਇੰਤਜ਼ਾਰ ਵੀ ਵੀਰੇ, ਹਾਂ, ਇੱਕ ਤਾਂ ਇੱਕ ਇੰਤਜ਼ਾਰ ਵੀਰੇ, ਇੱਕ ਥੋੜ੍ਹਾ ਜਿਹਾ ਨਾ, ਹੁਣ ਕਈ ਆਪਾਂ ਕਹਿੰਦੇ ਚੱਲ ਸਾਡੇ ਭਰਾ ਵਾ, ਵੀ ਹੁਣ ਉਹ 10-20 ਕਿੱਲੇ ਦਾ ਮਾਲਕ ਆ, ਉਹ ਵੀਰੇ ਪਤਾ ਕੀ ਵੱਟ ਤੇ ਤੁਰ ਕੇ ਜਾਂਦਾ।
ਜਿਹੜਾ ਵੱਡੀ ਗੱਲ ਆ। ਹਾਂ, ਬਿਲਕੁਲ ਬਈ।
ਉਹਨੇ ਇਹ ਨਹੀਂ ਸੋਚ ਰੱਖੀ ਵੀ ਮਤਲਬ ਮੈਂ ਪਹੀ ਛੱਡ ਲਾਂ।
ਹਾਂ।
ਰੱਬ ਨੇ ਬਹੁਤ ਕੁਛ ਦਿੱਤਾ ਯਾਰ, ਇੰਨੀ ਤਾਂ ਸੋਚ ਰੱਖੋ, ਹਨਾ ਵੀਰੇ।
ਸਹੀ ਗੱਲ ਆ ਬਈ।
ਸਾਡੇ ਚਾਚਾ ਜੀ ਆ ਗਏ।
ਹਾਂਜੀ, ਹਾਂਜੀ।
ਹਾਂ, ਇਹ ਵੀ ਸਾਈਕਲ ਤੇ ਆ ਉਤਰੇ, ਲਾਇਆ ਇਹਨਾਂ ਨੇ ਡੇਰੇ ਆ ਕੇ ਇੱਥੇ। ਤੇ ਉਹ ਵੀਰੇ ਪਤਾ ਕੀ ਗੱਲ ਆ ਬਈ ਤੁਸੀਂ ਇੰਨੀ ਤੁਹਾਡੇ ਕੋਲੇ ਪ੍ਰਾਪਰਟੀ ਆ, ਮਾਲਕ ਨੇ ਬਹੁਤ ਕੁਝ ਦਿੱਤਾ।
ਨਹੀਂ, ਬਿਲਕੁਲ ਬਾਈ, ਬਹੁਤ ਵਧੀਆ ਤੇ ਬਹੁਤ ਸੋਹਣੀ motor ਆ। ਤੇ ਬਾਕੀ ਆਪਣੇ ਦੇਖਣ ਵਾਲਿਆਂ ਨੂੰ, ਹਨਾ ਹੈਪੀ ਬਾਈ, ਉਹ ਦੱਸਣਗੇ।
ਹਾਂਜੀ ਬਾਈ, ਤੇ ਧੰਨਵਾਦ ਵੀਰੇ ਤੁਹਾਡਾ ਆਇਆਂ ਦਾ। ਸਾਡੇ ਚਾਚਾ ਜੀ ਆ ਗਏ ਨੇ।
ਤੇ ਚਾਚਾ ਜੀ ਹੁਣਾਂ ਨਾਲ ਤਾਂ ਐਪੀਸੋਡ ਲੰਮੇ ਚੱਲਣੇ ਆ।
ਹਾਂਜੀ, ਹਾਂਜੀ, ਹਾਂਜੀ। ਚਾਚਾ ਸਾਡਾ ਪੁਰਾਣਾ, ਜਿਵੇਂ ਕਹਿ ਦਿੰਦੇ ਆ ਗੱਲਾਂ ਬਾਤਾਂ ਪੁਰਾਣੀਆਂ ਇਹਦੇ ਕੋਲੇ ਬਹੁਤ ਆ ਸਾਡੇ ਚਾਚੇ ਕੋਲੇ।
ਹਾਂ।
ਬਹੁਤ ਵਧੀਆ।
ਬਿਲਕੁਲ।
ਹਾਂਜੀ, ਹਾਂਜੀ, ਹਾਂਜੀ।
ਹੁਣੇ ਛਕਾਉਣੀਆਂ।
ਠੀਕ ਆ ਬਾਈ ਹੈਪੀ,
ਓਕੇ ਬਾਈ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ।
ਸਤਿ ਸ਼੍ਰੀ ਅਕਾਲ।
ਜੀ ਆਇਆਂ ਦਾ ਤੁਹਾਡਾ, ਜੀ ਆਇਆਂ ਦਾ।